ਲੱਖ ਲਾਹਨਤ ਹੈ ਇਹੋ ਜਿਹੇ ਲੀਡਰ ਤੇ ਜੋ ਸਿੱਖ ਧਰਮ ਨੂੰ ਛੋਟਾ ਕਹਿੰਦੇ ਨੇ। ਇਹ ਬਿਆਨ ਸਰਬਜੀਤ ਸਿੰਘ ਝਿੰਜਰ ਯਾਨੀ ਕਿ ਯੂਥ ਅਕਾਲੀ ਦਲ ਦੇ ਪ੍ਰਧਾਨ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਦੇ ਵੱਲੋਂ ਬੋਨੀ ਅਜਨਾਲਾ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਨੇ ਕਿਹਾ ਕਿ ਬੀਜੇਪੀ ਦੇ ਲੀਡਰ ਦੇ ਵੱਲੋਂ ਅਜਿਹੀ ਭੱਦੀ ਸ਼ਬਦਾਵਲੀ ਵਰਤੀ ਗਈ ਹੈ ਤੇ ਹੁਣ ਮਾਫੀ ਵੀ ਮੰਗੀ ਹੈ ਅਤੇ ਉਹਨਾਂ ਨੇ ਕਿਹਾ ਕਿ ਅਜਿਹੇ ਕੰਮ ਕਰਦੇ ਕਿਉਂ ਹੋ ਜਿਨ੍ਹਾਂ ਦੇ ਨਾਲ ਤੁਹਾਨੂੰ ਮਾਫੀ ਮੰਗਣੀ ਪਵੇ। ਤੇ ਉਹਨਾਂ ਨੇ ਸਿੱਖ ਧਰਮ ਨੂੰ ਛੋਟਾ ਕਹਿਣ ਤੇ ਲੈ ਕੇ ਹੁਣ ਵਿਵਾਦ ਜਿਹੜਾ ਕਿ ਛਿੜ ਗਿਆ ਹੈ ਤੇ ਉੱਥੇ ਹੀ ਬੀਜੇਪੀ ਦੇ ਲੀਡਰ ਬੋਨੀ ਅਜਨਾਲਾ ਦੇ ਵੱਲੋਂ ਇਸ ਗੱਲ ਦੀ ਮਾਫੀ ਵੀ ਮੰਗੀ ਗਈ, ਸਪਸ਼ਟੀਕਰਨ ਵੀ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਹੁਣ ਅਕਾਲੀ ਦਲ ਦੇ ਵੱਲੋਂ ਅੰਮ੍ਰਿਤਾ ਵੜਿੰਗ ਅਤੇ ਬੋਨੀ ਅਜਨਾਲਾ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ ਤੇ ਸਿੱਖਾਂ ਦੇ ਪੱਖ ਦੇ ਵਿੱਚ ਫਿਰ ਤੋਂ ਅਕਾਲੀ ਦਲ ਆਈ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ ਹੋਰ ਕੀ ਕਹਿਣਾ ਹੈ।
ਬੀਜੇਪੀ ਦੇ ਲੀਡਰ ਬੋਨੀ ਅਜਨਾਲੇ ਦਾ ਬਹੁਤ ਹੀ ਮੰਦਭਾਗਾ ਬਿਆਨ ਸੁਣਿਆ। ਲੱਖ ਲਾਹਨਤ ਹੈ ਇਹ ਘੁੱਗੂ ਜਿਹੇ ਬੰਦੇ ਨੂੰ, ਜਿਹਨੇ ਦਸਤਾਰ ਬੰਨ੍ਹ ਕੇ ਸਿੱਖ ਧਰਮ ਦੇ ਬਾਰੇ ਨੀਵਾਂ ਬੋਲਣ ਲਈ, ਕਿਉਂਕਿ ਇਹ ਲੋਕਾਂ ਨੂੰ ਇਹ ਨਹੀਂ ਪਤਾ। ਦੇਖੋ, ਇਹ ਬੋਲ ਰਿਹਾ ਹੈ ਕਿ ਸਿੱਖ ਧਰਮ ਸਭ ਤੋਂ ਛੋਟਾ ਧਰਮ ਹੈ, ਬੱਚਾ ਧਰਮ ਹੈ। ਧਰਮ ਕੋਈ ਵੱਡਾ ਛੋਟਾ ਨਹੀਂ ਹੁੰਦਾ, ਧਰਮ ਸਾਰੇ ਹੀ ਅਤੀ ਸਤਿਕਾਰਯੋਗ ਨੇ। ਹਰੇਕ ਵਿਅਕਤੀ ਆਪਣੇ ਆਪਣੇ ਧਰਮ ਦੇ ਵਿੱਚ ਪਰਪੱਕ ਰਹੇ ਤੇ ਆਪਣੇ ਆਪਣੇ ਧਰਮ ਦੇ ਮੁਤਾਬਕ ਚੱਲੇ, ਸਾਰੇ ਧਰਮ ਸਤਿਕਾਰਯੋਗ ਨੇ। ਪਰ ਇਹ ਬੋਨੀ ਅਜਨਾਲਾ ਜਿਹੜਾ ਕਿ ਬੀਜੇਪੀ ਦਾ ਲੀਡਰ, ਲੱਖ ਲਾਹਨਤ ਇਹੋ ਜਿਹੇ ਬੰਦੇ ਤੇ ਜਿਹੜਾ ਦਸਤਾਰ ਬੰਨ੍ਹ ਕੇ ਮੈਂ ਸਮਝਦਾ ਕਿ ਖਾਸ ਤੌਰ ਤੇ ਸਿੱਖ ਧਰਮ ਦੇ ਖਿਲਾਫ ਬੋਲ ਰਿਹਾ ਤੇ ਦਸਤਾਰ ਸਜਾ ਕੇ ਬੋਲ ਰਿਹਾ ਕਿ ਛੋਟਾ ਧਰਮ ਹੈ। ਮੈਨੂੰ ਇੱਕ ਐਜ ਸਿੱਖ ਹੋਣ ਦੇ ਨਾਤੇ ਬੜਾ ਇਸ ਗੱਲ ਲਈ ਦੁੱਖ ਲੱਗਿਆ ਤੇ ਮੈਂ ਤਾਂ ਬੋਲਦਾ ਕਿ ਇਹਨੂੰ ਪਤਾ ਹੋਣਾ ਚਾਹੀਦਾ ਕਿ ਕਿੰਨੀਆਂ ਕੁਰਬਾਨੀਆਂ ਭਰਿਆ, ਬੰਦ ਬੰਦ ਕਟਵਾ ਲਏ, ਖੋਪੜੀਆਂ ਲੁਹਾ ਲੀਆਂ, ਮਾਵਾਂ ਨੇ ਗਲਾਂ ਦੇ ਵਿੱਚ ਹਾਰ ਪਵਾ ਲਏ, ਪਤਾ ਹੀ ਨਹੀਂ ਕਿੰਨੀਆਂ ਲੱਖਾਂ ਕੁਰਬਾਨੀਆਂ ਇਸ ਧਰਮ ਦੇ ਵਿੱਚ ਸਿੰਘਾਂ ਨੇ ਕੀਤੀਆਂ ਨੇ। ਪਰ ਉਸ ਧਰਮ ਨੂੰ, ਸਿੱਖ ਧਰਮ ਨੂੰ ਇੱਕ ਤੌਰ ਤੇ ਖਾਸ ਤੌਰ ਤੇ ਟਾਰਗੇਟ ਕਰਕੇ ਇਹ ਕਹਿਣਾ ਕਿ ਇਹ ਛੋਟਾ ਧਰਮ ਹੈ, ਇਹ ਬੱਚਾ ਧਰਮ ਹੈ, ਮੈਂ ਸਮਝਦਾ ਕਿ ਬੜਾ ਅਫਸੋਸਨਾਕ ਹੈ। ਤੇ ਬਾਅਦ ਚ ਫਿਰ ਇਹ ਮਾਫੀਆਂ ਵੀ ਛੇਤੀ ਮੰਗ ਜਾਂਦੇ ਨੇ। ਇਹ ਅੱਜ ਇਹ ਬੀਜੇਪੀ ਦੇ ਲੀਡਰ ਬੋਨੀ ਅਜਨਾਲੇ ਘੁੱਗੂ ਜੀ ਨੇ ਕਾਰਨਾਮਾ ਕੀਤਾ। ਪਰਸੋਂ ਚੌਥੇ ਉਹ ਰਾਜਾ ਵੜਿੰਗ ਕਾਂਗਰਸ ਦਾ ਪ੍ਰਧਾਨ ਬਹੁਤ ਭੌਂਕਦਾ, ਉਹ ਵੀ, ਉਹਦੀ ਬੀਬੀ ਵੀ ਬਿਆਨ ਦਿੰਦੀ ਸੀ, ਕਹਿੰਦੀ ਆ ਪੰਜਾ ਜੀ ਇਹ ਗੁਰੂਆਂ ਦਾ ਪੰਜਾ ਹੈ ਜੀ, ਇਹ ਗੁਰੂ ਨਾਨਕ ਦੇਵ ਜੀ ਦਾ ਪੰਜਾ ਦੇਖ ਕੇ ਤਾਂ ਕਹਿੰਦੀ ਕਾਂਗਰਸ ਨੇ ਜੀ ਪੰਜਾ ਚੋਣ ਨਿਸ਼ਾਨ ਰੱਖਿਆ। ਇਹ ਲੀਡਰਾਂ ਨੂੰ ਹੋਇਆ ਕੀ ਹੈ? ਲੱਖ ਲਾਹਨਤ ਇਹੋ ਜਿਹੇ ਲੀਡਰਾਂ ਦੇ। ਬਾਅਦ ਚੋਂ ਫਿਰ ਝਾੜੂ ਚੱਕੀ ਫਿਰਦੇ ਨੇ ਕਿ ਮਾਫੀਆਂ ਮੰਗਦੇ ਨੇ ਕਿ ਮੈਂ ਤਾਂ ਜਜ਼ਬਾਤੀ ਹੋ ਕੇ ਬਿਆਨ ਦਿਆ ਗਿਆ। ਪਹਿਲਾਂ ਹੀ ਦੇਖ ਕੇ ਬੋਲੋ। ਇਹ ਬੀਬੀ ਨੂੰ ਵੀ ਪਤਾ ਹੋਣਾ ਚਾਹੀਦਾ ਜਿਹੜਾ ਪੰਜਾ ਹੈ ਖੂਨੀ ਪੰਜਾ, ਜਿਹਨੇ ਕੀਤਾ ਕੀ ਆ, ਇੱਕ ਪੀੜ੍ਹੀ ਸਾਡੀ ਨੌਜਵਾਨਾਂ ਦੀ ਮਾਰੀ ਆ, ਗਲਾਂ ਦੇ ਵਿੱਚ ਟਾਇਰ ਪਾ ਕੇ ਅੱਗ ਲਾ ਦਿੱਤੀ ਆ ਪੰਜੇ ਨੇ। ਸੋ ਇਹ ਬੋਨੀ ਅਜਨਾਲਾ ਹੁਣ ਇਹ ਫਿਰ ਮਾਫੀਆਂ ਮੰਗੂਗਾ, ਬੀਬੀ ਮਾਫੀ ਮੰਗ ਚੁੱਕੀ ਆ। ਲੱਖ ਲਾਹਨਤ ਇਹੋ ਜਿਹੇ ਲੋਕਾਂ ਦੀ ਜਿਨ੍ਹਾਂ ਦੀ ਘਟੀਆ ਤੇ ਮਾੜੀ ਤੇ ਛੋਟੀ ਸੋਚ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।